ਸਤਲੁਜ ਵਹਿੰਦਾ ਰਿਹਾ ਭਗਤ ਸਿੰਘ ਜੀ ਦੀ ਜੀਵਨੀ ਦੇ ਉੱਤੇ ਆਧਾਰਿਤ ਬਲਦੇਵ ਸਿੰਘ ਜੀ ਨਾਵਲਕਾਰ ਦੁਆਰਾ ਲਿਖਿਆ ਗਿਆ ਨਾਵਲ ਹੈ, ਜਿਸ ਦੇ ਹੁਣ ਤੱਕ ਅੱਠ ਭਾਗ ਤੁਹਾਡੇ ਕੋਲੇ ਲੈ ਆਏ ਹਾਂ। ਨੌਵੇਂ ਭਾਗ ਦੇ ਵਿੱਚ ਰੂਬਰੂ ਹੋ ਰਹੇ ਹਾਂ। ਇਸ ਨੂੰ ਸੁਣਨ ਤੋਂ ਪਹਿਲਾਂ ਸੱਤਵਾਂ ਭਾਗ ਕਿਰਪਾ ਕਰਕੇ ਜ਼ਰੂਰ ਸੁਣਿਆ ਜਾਵੇ ਤਾਂ ਕਿ ਲੜੀ ਨਾਲ ਲੜੀ ਜੁੜ ਸਕੇ। ਇਹ ਹੈ ਸਾਡੇ ਵੱਡੇ ਲੀਡਰਾਂ ਦਾ ਪ੍ਰਤੀਕਰਮ। ਅਸੀਂ ਆਮ ਮਨੁੱਖ ਮਹਾਤਮਾ ਦੇ ਇਸ ਐਲਾਨ ਤੇ ਗੁੱਸੇ ਵਿੱਚ ਤਾਂ ਆਵਾਂਗੇ ਹੀ। ਤੁਸੀਂ ਇਸ ਬਾਰੇ ਜਾਣਨ ਲਈ ਉਤਾਵਲੇ ਹੋ, ਤਾਂ ਹੀ ਮੈਂ ਇਸ ਬਾਰੇ ਦੱਸਿਆ ਹੈ। ਤੁਹਾਨੂੰ ਅੱਜ ਵੀ ਇਸ ਦੇਸ਼ ਦੀ ਵਰਤਮਾਨ ਹਾਲਤ ਬਾਰੇ ਵੀ ਜਾਣਕਾਰੀ ਦੇਣੀ ਜ਼ਰੂਰੀ ਸਮਝਦਾ ਹਾਂ। ਤੁਹਾਨੂੰ ਜਾਣਨਾ ਚਾਹੀਦਾ ਹੈ ਅੰਗਰੇਜ਼ੀ ਹਕੂਮਤ ਨੇ ਭਾਰਤ ਨੂੰ ਕਿਵੇਂ ਅੰਦਰੋਂ ਖੋਖਲਾ ਕਰ ਦਿੱਤਾ ਹੈ। ਇਹਨਾਂ ਨੇ ਬਿਹਾਰ ਪ੍ਰਾਂਤ ਵਿੱਚ ਜਮਸ਼ੇਦਪੁਰ ਇਸਪਾਤ ਦਾ ਉਦਯੋਗ ਸਥਾਪਿਤ ਕਰ ਲਿਆ ਹੈ। ਇਸ ਰਾਹੀਂ ਉਹ ਭਾਰਤ ਦਾ ਪੂਰਾ ਖਣਿਜ ਪਦਾਰਥ ਆਪਣੇ ਮੁਲਕ ਵਿੱਚ ਢੋ ਲੈਣਗੇ। ਕਪਾਹ ਦੀਆਂ ਮਿੱਲਾਂ ਤਾਂ ਪਹਿਲਾਂ ਹੀ ਚਾਲੂ ਕੀਤੀਆਂ ਹੋਈਆਂ ਨੇ। ਅੰਗਰੇਜ਼ਾਂ ਦੀ ਮੱਕਾਰੀ ਨਾਲ ਭਾਰਤ ਅੰਦਰ ਹੁਣ ਮਜ਼ਦੂਰਾਂ ਦੀ ਨਵੀਂ ਜਮਾਤ ਪੈਦਾ ਹੋ ਗਈ ਹੈ। ਇਹ ਜਮਾਤ ਜਥੇਬੰਦ ਨਹੀਂ ਹੈ। ਨੋਟ ਕਰ ਲਓ, ਜਦੋਂ ਤੱਕ ਕੋਈ ਜਮਾਤ ਜਥੇਬੰਦ ਨਹੀਂ ਹੁੰਦੀ, ਉਦੋਂ ਤੱਕ ਉਸ ਦਾ ਸ਼ੋਸ਼ਣ ਹੁੰਦਾ ਰਹੇਗਾ। ਨਾ ਹੀ ਉਹ ਜਮਾਤ ਆਪਣੇ ਹੱਕਾਂ ਲਈ ਕਿਸੇ ਸੰਘਰਸ਼ ਦੇ ਯੋਗ ਹੁੰਦੀ ਹੈ। ਭਾਰਤ ਅਤੇ ਵਿਸ਼ੇਸ਼ ਕਰਕੇ ਪੰਜਾਬ ਦੀ ਕਿਰਸਾਨੀ ਦੀ ਹਾਲਤ ਵੀ ਦਿਨੋਂ ਦਿਨ ਨਿੱਘਰ ਰਹੀ ਹੈ। ਲੱਖਾਂ ਮਜ਼ਦੂਰ ਰੁਜ਼ਗਾਰ ਦੀ ਭਾਲ ਵਿੱਚ ਭਟਕ ਰਹੇ ਹਨ। ਉਹਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਹੈ। ਉੱਧਰ ਬਰਤਾਨੀਆ ਪਹਿਲੇ ਸੰਸਾਰ ਜੰਗ ਵਿੱਚ ਪਿਆ ਆਰਥਿਕ ਘਾਟਾ ਭਾਰਤ ਦੀ ਲੁੱਟ ਨਾਲ ਪੂਰਾ ਕਰੇਗਾ। ਭਾਰਤ ਵਿੱਚ ਹਾਲਤ ਹੋਰ ਵੀ ਭਿਆਨਕ ਹੋਣ ਦੇ ਆਸਾਰ ਹਨ। ਨੇਤਾਵਾਂ ਦਾ ਕੀ ਹਾਲ ਹੈ, ਤੁਸੀਂ ਜਾਣ ਹੀ ਲਿਆ। ਮਹਾਤਮਾ ਗਾਂਧੀ, ਮੋਤੀ ਲਾਲ ਵਗੈਰਾ ਵਗੈਰਾ। ਸਰ ਖਿਮਾ ਕਰਨਾ, ਸਰ ਖਿਮਾ ਕਰਨਾ, ਗਾਂਧੀ ਜੀ ਬਾਰੇ ਤਾਂ ਚਰਚਾ ਹੁੰਦੀ ਰਹੇਗੀ। ਪਿਛਲੇ ਦਿਨਾਂ ਵਿੱਚ ਫਿਲਾਸਫੀ ਬਾਰੇ ਕੋਈ ਬਹਿਸ ਹੋਈ ਹੈ। ਕਹਿੰਦੇ ਭਗਤ ਸਿੰਘ ਉੱਠ ਖੜਦਾ ਹੈ। ਹਾਂ, ਫਿਲਾਸਫੀ ਦਾ ਵਿਸ਼ਾ ਵੀ ਐਸਾ ਹੀ ਹੈ, ਇਹ ਬਹਿਸ ਲਈ ਉਕਸਾਉਂਦਾ ਹੈ। ਭਾਈ ਪਰਮਾਨੰਦ ਪੂਰੇ ਵਿਸ਼ਵਾਸ ਨਾਲ ਆਖਦੇ ਹਨ। ਪਰ ਸਰ, ਸਾਨੂੰ ਦੱਸਿਆ ਗਿਆ ਫਿਲਾਸਫੀ ਵਿੱਚ ਸਥਾਈ ਮੁੱਢਲੇ ਆਧਾਰ ਹੁੰਦੇ।